ਅੱਜ ਅਸੀਂ ਕਰਦੇ ਹਾਂ ਚਿੱਠੀ। ਪਿਤਾ ਜੀ ਨੂੰ ਚਿੱਠੀ ਲਿਖ ਕੇ ਉਹਨਾਂ ਨੂੰ ਪੈਸੇ ਭੇਜਣ ਲਈ ਬੇਨਤੀ ਕਰੋ। ਠੀਕ ਹੈ, ਅਸੀਂ ਲਿਖਣਾ ਸ਼ਿਵਾਲਿਕ ਪਬਲਿਕ ਸਕੂਲ, ਜਿੱਥੇ ਤੁਸੀਂ ਪੜ੍ਹਦੇ ਆ ਨਾ, ਮਤਲਬ ਤੁਸੀਂ ਜੇ ਦੂਰ ਜਗ੍ਹਾ ਤੇ ਤੁਸੀਂ ਪੜ੍ਹਦੇ ਆ, ਤੁਸੀਂ ਹੈ ਨਾ ਮਤਲਬ ਪੈਸੇ ਮੰਗਾਉਣੇ ਆ ਹੈ ਨਾ ਆਪਣੇ ਪਿਤਾ ਜੀ ਤੋਂ, ਵੀ ਤੁਹਾਨੂੰ ਫੀਸ ਜਮ੍ਹਾਂ ਕਰਾਉਣ ਲਈ ਜਾਂ ਕਿਤੇ ਵੀ ਲੋੜ ਪੈਂਦੀ ਹੈ ਨਾ, ਤੁਸੀਂ ਉਹ ਮੰਗਾਉਣ ਲਈ ਨਾ ਤੁਸੀਂ ਆਪਣੇ ਪਿਤਾ ਜੀ ਨੂੰ ਚਿੱਠੀ ਲਿਖਣੀ ਹੈ। ਤਾਂ ਕਿੱਦਾਂ ਲਿਖੋਗੇ? ਆਪਣੇ ਸਕੂਲ ਦਾ ਐਡਰੈਸ ਲਿਖੋਗੇ ਪਹਿਲਾਂ। ਇਹਨਾਂ ਲਿਖਿਆ ਸ਼ਿਵਾਲਿਕ ਪਬਲਿਕ ਸਕੂਲ, ਫੇਜ਼ 6 ਜਾਂ SAS ਨਗਰ, ਤੇ ਥੱਲੇ ਤਰੀਕ ਪਾ ਦੇਣੀ ਆ। ਠੀਕ ਹੈ, ਐਸੇ ਤੇ ਜਿਹੜਾ ਤੁਹਾਡਾ ਐਡਰੈਸ ਆ ਤਾਂ ਤੁਸੀਂ ਉਹ ਵਾਲਾ ਐਡਰੈਸ ਸਕੂਲ ਦਾ ਲਿਖਣਾ ਹੈ। ਅੱਗੇ ਹੈ, ਸਤਿਕਾਰਯੋਗ ਪਿਤਾ ਜੀ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਪੱਤਰ ਮਿਲ ਗਿਆ ਸੀ। ਮੈਂ ਪੱਤਰ ਦੇਰੀ ਨਾਲ ਲਿਖਣ ਦੀ ਮਾਫੀ ਚਾਹੁੰਦਾ ਹਾਂ, ਕਿਉਂਕਿ ਮੇਰੀ ਸਾਲਾਨਾ ਪ੍ਰੀਖਿਆ ਚੱਲ ਰਹੀ ਸੀ। ਕੱਲ੍ਹ ਹੀ ਇਮਤਿਹਾਨ ਖਤਮ ਹੋਏ ਹਨ। ਮੇਰੇ ਸਾਰੇ ਪਰਚੇ ਬਹੁਤ ਚੰਗੇ ਹੋ ਗਏ ਹਨ। ਆਸ ਹੈ ਕਿ ਹਰ ਸਾਲ ਵਾਂਗ ਮੈਂ ਇਸ ਵਾਰ ਵੀ ਆਪਣੀ ਜਮਾਤ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਾਂਗਾ। ਠੀਕ ਹੈ, ਮੈਂ ਪੂਰੀ ਮਿਹਨਤ ਅਤੇ ਤਿਆਰੀ ਨਾਲ ਪਰਚੇ ਦਿੱਤੇ ਹਨ। ਮੇਰੀ ਪ੍ਰੀਖਿਆ ਦਾ ਨਤੀਜਾ 30 ਮਾਰਚ ਨੂੰ ਨਿਕਲ ਆਵੇਗਾ। ਉਸ ਪਿੱਛੋਂ ਮੈਂ 8ਵੀਂ ਸ਼੍ਰੇਣੀ ਵਿੱਚ ਦਾਖਲ ਹੋਣਾ ਹੈ। ਇਸ ਵਾਰ ਸਕੂਲ ਵਿੱਚ ਫੀਸ ਤੋਂ ਇਲਾਵਾ ਸਾਲਾਨਾ ਚੰਦੇ ਵੀ ਦੇਣੇ ਹਨ ਅਤੇ 8ਵੀਂ ਸ਼੍ਰੇਣੀ ਦੀਆਂ ਕਿਤਾਬਾਂ ਅਤੇ ਕਾਪੀਆਂ ਵੀ ਖਰੀਦਣੀਆਂ ਹਨ। ਕਿਰਪਾ ਕਰਕੇ ਮੈਨੂੰ 1500 ਰੁਪਏ ਵਾਪਸੀ ਡਾਕ ਭੇਜਣ ਦੀ ਖੇਚਲ ਕਰਨੀ, ਤਾਂ ਜੋ ਮੈਂ ਸਮੇਂ ਸਿਰ ਕਿਤਾਬਾਂ ਆਦਿ ਖਰੀਦ ਕੇ ਅਗਲੀ ਪੜ੍ਹਾਈ ਆਰੰਭ ਕਰ ਸਕਾਂ। ਮਾਤਾ ਜੀ ਨੂੰ ਮੱਥਾ ਟੇਕਦਾ ਹਾਂ ਅਤੇ ਨਿੱਕੀ ਭੈਣ ਨੂੰ ਮੇਰੇ ਵੱਲੋਂ ਪਿਆਰ ਦੇਣਾ। ਠੀਕ ਹੈ, ਆਪ ਜੀ ਆਪ ਦਾ ਸੁਪੁੱਤਰ ਹਰਿੰਦਰ ਸਿੰਘ। ਠੀਕ ਹੈ, ਇੱਥੇ ਲਾਈਨ ਖਤਮ ਹੋ ਗਈ, ਡੰਡੀ ਪਾ ਦੇਣੀ ਹੈ। ਇਹ ਹੋ ਗਈ ਤੁਹਾਡੀ ਪਿਤਾ ਜੀ ਤੋਂ ਪੈਸੇ ਮੰਗਾਉਣ ਲਈ ਜਾਂ ਪੈਸੇ ਚਿੱਠੀ ਲਿਖਣੀ ਪਿਤਾ ਜੀ ਨੂੰ ਵੀ ਮੈਨੂੰ ਪੈਸੇ ਭੇਜੋ। ਠੀਕ ਹੈ, ਇਹ ਤੁਹਾਡੀ ਹੋ ਗਈ ਤਾਂ ਖਤਮ। ਤੋਂ ਨੈਕਸਟ ਅਸੀਂ ਹੋਰ ਕਰਦੇ ਹਾਂ। ਠੀਕ ਹੈ, ਓਕੇ।